ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੈਂ ਹੁਣੇ ਹੁਣੇ ਆਈ ਹਾਂ ਡਾਕਟਰ ਦਿਓ। ਦੰਦਾਂ ਦਾ ਆਪਾਂ ਨੂੰ ਤੁਹਾਨੂੰ ਪਤਾ ਕਿ ਮੇਰਾ ਟ੍ਰੀਟਮੈਂਟ ਚੱਲ ਰਿਹਾ ਔਰ ਨੀਚੇ ਵਾਲੇ ਦੰਦਾਂ ਦਾ ਚੱਲ ਰਿਹਾ। ਮੈਂ ਗਈ ਸੀਗੀ ਤੇ ਉਹਨਾਂ ਨੇ, ਤੁਹਾਨੂੰ ਪਤਾ ਹੀ ਆ ਕਿ ਜਦੋਂ ਆਪਣੀ ਆਰਸੀਟੀ ਕੰਪਲੀਟ ਹੋ ਜਾਂਦੀ ਹੈ, ਸਾਰੀਆਂ ਭੈਣਾਂ ਨੇ ਜ਼ਿਆਦਾਤਰ ਕਰਵਾਈ ਰੱਖੀ ਹੋਣੀ ਆ, ਹਨਾ? ਤੇ ਚਲੋ ਜਿਨ੍ਹਾਂ ਨੇ ਨਹੀਂ ਕਰਵਾਈ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਮੇਰੀ ਆਰਸੀਟੀ, ਤੁਹਾਨੂੰ ਦੱਸਿਆ ਸੀਗਾ, ਮੇਰੇ ਪੰਜ ਦੰਦਾਂ ਦੀ ਆਰਸੀਟੀ ਇੱਕੇ ਦਿਨ ਹੋ ਗਈ ਸੀਗੀ, ਹਨਾ? ਤੇ ਉਸ ਚੀਜ਼ ਨੂੰ ਮੇਰੇ ਖਿਆਲ ਹਫਤਾ ਦਸ ਦਿਨ ਹੋ ਗਏ ਤੇ ਜਿਹੜਾ ਮਤਲਬ ਕਿ ਅੰਦਰਲੇ ਪਾਸੇ ਕੋਈ ਜ਼ਖਮ ਵਗੈਰਾ ਹੁੰਦਾ, ਉਹਨੂੰ ਹੀਲ ਹੋਣ ਲਈ ਥੋੜਾ ਟਾਈਮ ਦਿੰਦੇ ਹੁੰਦੇ ਨੇ, ਹਨਾ, ਕਿ ਉਹ ਠੀਕ ਹੋ ਜੇ ਬਿਲਕੁਲ, ਕੋਈ ਇਨਫੈਕਸ਼ਨ ਹੁੰਦੀ ਹੈ ਤਾਂ ਉਹਦੇ ਲਈ ਆਪਾਂ ਨੂੰ ਤਿੰਨ ਦਿਨ ਦਾ ਮੈਡੀਸਨ ਦਾ ਕੋਰਸ ਦਿੱਤਾ ਸੀ, ਉਹ ਆਪਾਂ ਕੰਪਲੀਟ ਕਰਿਆ ਸੀ। ਤੇ ਜੋ ਵੀ ਡਾਕਟਰ ਮਤਲਬ ਕਿ ਜਿਹੜਾ ਇਹ ਤਿੰਨ ਕੁ ਦਿਨ ਦਾ ਕੋਰਸ ਦੱਸਦੇ ਹੁੰਦੇ, ਉਹਨੂੰ ਕੰਪਲੀਟ ਕਰਨਾ ਬਹੁਤ ਜ਼ਰੂਰੀ ਹੁੰਦਾ, ਚਾਹੇ ਤੁਹਾਡੇ ਪੇਨ ਹੋ ਰਿਹਾ ਚਾਹੇ ਨਹੀਂ ਹੋ ਰਿਹਾ, ਕਿਉਂਕਿ ਕੋਈ ਇਨਫੈਕਸ਼ਨ, ਕੋਈ ਸਵੈਲਿੰਗ ਹੈ ਜਿਹੜੀ, ਉਹ ਉਹਦੇ ਨਾਲ ਠੀਕ ਹੋ ਜਾਂਦੀ ਹੈ। ਸੋ ਜਿਹੜਾ ਤਿੰਨ ਦਿਨ ਦਾ ਕੋਰਸ ਸੀ ਉਹ ਆਪਾਂ ਕੰਪਲੀਟ ਕੀਤਾ। ਉਸ ਤੋਂ ਬਾਅਦ ਹੁਣ ਹਫਤਾ ਦਸ ਦਿਨ ਹੋ ਗਏ ਸੀਗੇ ਤੇ ਉਸੇ ਤਰ੍ਹਾਂ ਹੀ ਸੀ ਤੇ ਚਲੋ ਓਕੇ ਸੀ, ਕੋਈ ਪ੍ਰੋਬਲਮ ਨਹੀਂ ਸੀ, ਹੁਣ ਬਿਲਕੁਲ ਠੀਕ ਹੋ ਗਏ ਸੀਗੇ, ਕੋਈ ਪੇਨ ਨਹੀਂ ਸੀ ਕਿਤੇ। ਫਿਰ ਆਪਾਂ ਨੂੰ ਭੈਣਾਂ ਨੇ ਮੈਨੂੰ ਪੁੱਛਿਆ ਵੀ ਸੀਗਾ ਕਿ ਤੁਸੀਂ ਦੁਬਾਰਾ ਗਏ ਨਹੀਂ ਹੈਗੇ, ਤੇ ਮੈਂ ਕਿਹਾ ਸੀਗਾ ਪਿਛਲੇ ਵਲੌਗਸ ਦੇ ਵਿੱਚ ਕਿ ਜਦੋਂ ਮੈਨੂੰ ਕਾਲ ਆਊਗੀ ਤੇ ਮੈਂ ਚਲੀ ਜਾਊਂਗੀ। ਸੋ ਆਪਾਂ ਨੂੰ ਕੱਲ ਕਾਲ ਆ ਗਈ ਸੀ ਕਿ ਕੱਲ ਨੂੰ ਤੁਸੀਂ ਗਿਆਰਾਂ ਵਜੇ ਆਇਓ, ਤੇ ਅੱਜ ਛੁੱਟੀ ਸੀ, ਮੈਂ ਗਿਆਰਾਂ ਵਜੇ ਚਲੀ ਗਈ ਸੀਗੀ। ਤੇ ਅੱਜ ਤੁਸੀਂ ਦੇਖੋ ਕਿ ਮੈਂ ਮੇਰੇ ਉਹ ਦੰਦ ਸੀਗੇ ਜਿਹੜੇ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਕੈਪਿੰਗ ਕਰਾਉਣੇ ਆ ਤੇ ਆਪਣੇ ਦੰਦ ਆ ਜਿਹੜੇ ਉਹ ਸਾਰੇ ਘਸਾ ਕੇ ਬਹੁਤ ਛੋਟੇ ਛੋਟੇ ਕਰ ਦਿੰਦੇ ਨੇ, ਹਨਾ, ਜੜ੍ਹਾਂ ਜਿਹੀਆਂ ਰਹਿ ਜਾਂਦੀਆਂ ਨੇ। ਉਸ ਤੋਂ ਬਾਅਦ ਹੀ ਉਹਦੀ ਉਹ ਸਾਈਜ਼ ਲੈਂਦੇ ਨੇ, ਫਿਰ ਉਹ ਤਿਆਰ ਹੁੰਦੇ ਨੇ, ਹਨਾ? ਤੇ ਤਿਆਰ ਹੋ ਕੇ ਆਉਣ ਨੂੰ ਵੀ ਪੰਜ ਸੱਤ ਦਿਨ ਲੱਗ ਜਾਂਦੇ ਹੁੰਦੇ ਨੇ। ਤੇ ਮੈਂ ਇਹ ਗੱਲ ਉਹਨਾਂ ਨਾਲ ਪਹਿਲਾਂ ਹੀ ਕਰ ਲਈ ਸੀਗੀ ਕਿ ਜੇ ਤੁਸੀਂ ਮੇਰੇ ਦੰਦ ਹੁਣ ਪੰਜ ਛੇ ਹੋ ਗਏ ਤੇ ਇੰਨੇ ਘਸਾਉਂਗੇ, ਘਸਾ ਕੇ ਤੇ ਫਿਰ ਮੈਂ ਡਿਊਟੀ ਤੇ ਕਿਵੇਂ ਜਾਊਂਗੀ, ਹਨਾ? ਤੇ ਉਹ ਕਹਿੰਦੇ ਜੀ ਨਹੀਂ, ਤੁਹਾਡੇ ਆਰਟੀਫਿਸ਼ਲ ਨਾਲ ਦੀ ਨਾਲ ਲਾ ਦਾਂਗੇ। ਸੋ ਅੱਜ ਉਹਨਾਂ ਨੇ ਮੇਰੇ ਸਾਰੇ ਜਿਹੜੇ ਨੀਚੇ ਵਾਲੇ ਪੰਜ ਛੇ ਦੰਦ ਸੀ ਉਹ ਸਾਰੇ ਘਸਾਤੇ ਸੀ, ਪਰ ਤੁਹਾਨੂੰ ਮੇਰੇ ਫੇਸ ਤੇ ਕੋਈ ਚੇਂਜ ਨਜ਼ਰ ਆਈ? ਬਿਲਕੁਲ ਵੀ ਨਜ਼ਰ ਨਹੀਂ ਆਈ, ਮੈਨੂੰ ਬਿਲਕੁਲ ਨਹੀਂ ਆਈ। ਜਦੋਂ ਉਹਨਾਂ ਨੇ ਪਹਿਲਾਂ ਮੈਨੂੰ ਘਸਾ ਕੇ ਦਿਖਾਏ ਤੇ ਮੇਰਾ ਮੂੰਹ ਬਹੁਤ ਭੈੜਾ ਲੱਗ ਰਿਹਾ ਸੀ। ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਭੈੜਾ ਲੱਗਦਾ ਹੋਊਗਾ ਜਦੋਂ ਆਪਣੇ ਪੰਜ ਛੇ ਦੰਦ ਆ ਜਿਹੜੇ ਉਹ ਘਸਾ ਕੇ ਬਿਲਕੁਲ ਚੂਹੇ ਜਿਹੇ ਬਣਾ ਦਿੱਤੇ ਜਾਣ, ਹਨਾ? ਸੋ ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਈਜ਼ ਵਗੈਰਾ ਲੈ ਕੇ, ਸਾਈਜ਼ ਮੇਰਾ ਪਹਿਲਾਂ ਹੀ ਲੈ ਲਿਆ ਸੀ ਜਾਣ ਸਾਰ ਉਹਨਾਂ ਨੇ। ਮੇਰੇ ਜਿਹੜੇ ਓਰੀਜਨਲ ਦੰਦ ਸੀਗੇ ਨੀਚੇ ਵਾਲੇ, ਮੇਰੇ ਓਰੀਜਨਲ ਦੰਦ ਇਦਾਂ ਦੇ ਹੀ ਸੀਗੇ, ਥੋੜੇ ਜਿਹੇ ਅੱਗੇ ਪਿੱਛੇ। ਸੋ ਉਹਨਾਂ ਨੇ ਉਹਦਾ ਸਾਈਜ਼ ਲਿਆ ਤੇ ਮੇਰੇ ਨਾਲ ਦੀ ਨਾਲ ਉਹਨਾਂ ਨੇ ਦੰਦ ਸੀ ਆਰਟੀਫਿਸ਼ੀਅਲ ਜਿਹੜੇ ਉਹ ਬਣਾ ਲਏ ਸੀਗੇ ਸੇਮ ਸਾਈਜ਼ ਦੇ ਤੇ ਸੇਮ ਸ਼ੇਪ ਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਘਸਾਏ ਮੇਰੇ ਦੰਦ, ਬਹੁਤ ਬਰੀਕ ਬਰੀਕ ਕਰਤੇ ਸੀਗੇ ਤੇ ਬੋੜਿਆਂ ਵਰਗਾ ਮੂੰਹ ਹੋ ਗਿਆ ਸੀ, ਬੁੜਿਆਂ ਵਰਗਾ, ਹਨਾ? ਤੇ ਉਸ ਤੋਂ ਬਾਅਦ ਸਾਰਾ ਉਹਨਾਂ ਨੇ ਜੋ ਵੀ ਆਪਣਾ ਪ੍ਰੋਸੈਸ ਕਰਨਾ ਸੀਗਾ ਉਹ ਕਰਕੇ ਉਸ ਤੋਂ ਬਾਅਦ ਲਾਸਟ ਤੇ ਇਹ ਮੇਰੇ ਦੰਦ ਆ ਜਿਹੜੇ ਉਹਨਾਂ ਨੇ ਲਾਤੇ। ਤੇ ਜਦੋਂ ਮੈਨੂੰ ਉਹਨਾਂ ਨੇ ਸ਼ੀਸ਼ਾ ਦਿਖਾਇਆ ਤੇ ਮੈਨੂੰ ਲੱਗ ਹੀ ਨਹੀਂ ਰਿਹਾ ਸੀਗਾ ਕਿ ਉਹੀ ਹੈ ਕਿ ਹੋਰ ਹੈ। ਮੈਨੂੰ ਤਾਂ ਖੁਦ ਵੀ ਪਹਿਚਾਣ ਨਹੀਂ ਆਈ, ਮੈਨੂੰ ਤਾਂ ਲੱਗਿਆ ਕਿ ਇਹ ਉਹੀ ਦੰਦ ਨੇ।
ਤੇ ਉਹ ਫਿਰ ਉਹ ਕਹਿੰਦੇ ਜੀ ਹੁਣ ਇਹ ਜਿਹੜੇ ਦੰਦ ਹੈਗੇ, ਦੇਖੋ ਜੀ ਇਹ ਦੰਦ ਦੇਖਣ ਵਾਲੇ ਨੇ, ਇਹ ਖਾਣ ਵਾਲੇ ਨਹੀਂ ਹੈਗੇ। ਤੇ ਇਹ ਜਿਹੜੇ ਨੀਚੇ ਵਾਲੇ ਦੰਦ ਨੇ ਨਾ ਮੇਰੇ ਬਿਲਕੁਲ ਸੇਮ ਸ਼ੇਪ ਦੇ ਸੀਗੇ, ਉੱਦਾਂ ਹੀ ਉਹਨਾਂ ਨੇ ਆਰਟੀਫਿਸ਼ਲ ਲਾਤੇ ਨੇ ਕੇਰਾਂ, ਕਿਉਂਕਿ ਡਿਊਟੀ ਤੇ ਜਾਣਾ। ਉਹ ਕਹਿੰਦੇ ਕੋਈ ਚੱਕਰ ਨਹੀਂ ਹੈ, ਲਾਹੁਣੇ ਨਹੀਂ ਹੈ, ਕੁਛ ਨਹੀਂ ਕਰਨਾ, ਇਹ ਆਪਣੇ ਹੀ ਦੰਦ ਸਮਝੋ ਤੁਸੀਂ। ਤੇ ਪਰ ਇਹਦੇ ਨਾਲ ਬਾਈਟ ਨਹੀਂ ਕਰਨੀ, ਜਿਵੇਂ ਆਪਾਂ ਫਰੂਟ ਵਗੈਰਾ ਖਾ ਲੈਂਦੇ ਹਾਂ ਜਾਂ ਕੋਈ ਹਾਰਡ ਚੀਜ਼ ਅੱਗੋਂ ਕੱਟ ਲੈਂਦੇ ਹਾਂ ਹਨਾ ਦੰਦਾਂ ਨਾਲ, ਉਹ ਨਹੀਂ ਕਰਨਾ ਹੈਗਾ। ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਹੈਗੀ। ਔਰ ਮੈਨੂੰ ਕੁਛ ਫੀਲ ਵੀ ਨਹੀਂ ਹੋ ਰਿਹਾ, ਮੈਨੂੰ ਲੱਗ ਹੀ ਨਹੀਂ ਰਿਹਾ ਹੈਗਾ ਕਿ ਮੇਰੇ ਕੋਈ ਆਰਟੀਫਿਸ਼ਲ ਦੰਦ ਲੱਗੇ ਨੇ। ਸੋ ਇਹ ਅੱਜ ਬੜੀ ਕਰਾਮਾਤ ਹੋਈ ਔਰ ਮੈਂ ਫਸਟ ਟਾਈਮ ਐਕਸਪੀਰੀਅੰਸ ਕੀਤਾ, ਕਿਉਂਕਿ ਮੇਰੇ ਪਹਿਲਾਂ ਵੀ ਜਾੜਾਂ ਮਤਲਬ ਕਿ ਹੈਗੀਆਂ ਜਿਨ੍ਹਾਂ ਦੀ ਆਰਸੀਟੀ ਵਗੈਰਾ ਹੋਈ ਹੈ। ਤੁਹਾਨੂੰ ਮੈਂ ਦੱਸਿਆ ਮੈਂ ਦੰਦਾਂ ਨੂੰ ਲੈ ਕੇ ਬਹੁਤ ਜ਼ਿਆਦਾ ਮਤਲਬ ਕਿ ਪਰਟੀਕੂਲਰ ਹੈਗੀ ਆ ਕਿ ਜਦੋਂ ਮਾੜਾ ਜਿਹਾ ਵੀ ਕੋਈ ਦੰਦ 'ਚ ਪ੍ਰੋਬਲਮ ਆਈ, ਮੈਂ ਨਾਲ ਦੀ ਨਾਲ ਡਾਕਟਰ ਦੇ ਭੱਜਦੀ ਹਾਂ। ਸੋ ਮੈਂ ਕੋਈ ਵੀ ਜਾੜ ਇਸ ਤਰ੍ਹਾਂ ਨਹੀਂ ਕਢਾਈ ਹੈਗੀ ਕਿ ਜਾੜ ਖਾ ਲਈ ਕੀੜੇ ਨੇ ਤੇ ਮੈਂ ਜਾੜ ਕਢਾਤੀ, ਇਸ ਤਰ੍ਹਾਂ ਆਪਾਂ ਕਦੇ ਨਹੀਂ ਕੀਤਾ ਹੈਗਾ। ਮੇਰੀਆਂ ਸਾਰੀਆਂ ਜਾੜਾਂ ਸਲਾਮਤ ਨੇ ਔਰ ਆਪਾਂ ਆਰਸੀਟੀ ਕਰਾ ਕੇ ਕੈਪਿੰਗ ਜ਼ਰੂਰ ਕਰਾ ਲਈਦੀ ਹੈ। ਸੋ ਆਪਣੀਆਂ ਜਾੜਾਂ, ਆਪਣੇ ਦੰਦ ਆ ਜਿਹੜੇ ਉਹ ਫਿਰ ਸੇਵ ਹੋ ਜਾਂਦੇ ਨੇ। ਤੇ ਮੈਂ ਹੁਣ ਪਰ ਮੈਂ ਇਹ ਚੀਜ਼ ਪਹਿਲੀ ਵਾਰ ਦੇਖੀ ਹੈ, ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਸੀਗਾ ਕਿ ਡਾਕਟਰ ਨੇ ਨਾਲ ਦੀ ਨਾਲ ਕੋਈ ਆਰਟੀਫਿਸ਼ਲ ਦੰਦ ਲਾਤਾ ਵੀ ਹੁਣ ਜਿਹੜਾ ਤੁਹਾਡਾ ਬਣ ਕੇ ਆਊਗਾ ਉਹ ਬਾਅਦ ਚ ਲਾਵਾਂਗੇ। ਪਰ ਮੈਂ ਫਸਟ ਟਾਈਮ ਇਹ ਗੱਲ ਐਕਸਪੀਰੀਅੰਸ ਕੀਤੀ ਆ, ਮੈਨੂੰ ਬਹੁਤ ਵਧੀਆ ਲੱਗੀ ਕਿ ਤੁਹਾਨੂੰ ਕਦੇ ਫੀਲ ਹੀ ਨਹੀਂ ਹੁੰਦਾ ਕਿ ਮੈਂ ਦੰਦਾਂ ਦੀ ਆਰਸੀਟੀ ਕਰਾ ਕੇ ਦੰਦ ਘਸਾਏ ਨੇ। ਨਹੀਂ ਤਾਂ ਅਜੀਬ ਜਿਹਾ ਲੱਗੀ ਜਾਂਦਾ, ਬਹੁਤ ਛੋਟਾ ਜਿਹਾ ਦੰਦ ਬਣਾ ਦਿੰਦੇ ਨੇ। ਹੁਣ ਆਪਾਂ ਸੋਚ ਸਕਦੇ ਹਾਂ ਜੇ ਅਗਲੇ ਦੰਦਾਂ ਨੂੰ ਇਸ ਤਰ੍ਹਾਂ ਕੀਤਾ ਜਾਵੇ ਤਾਂ ਕਿੰਨੇ ਬੁਰੇ ਲੱਗਣਗੇ, ਹਨਾ। ਤੇ ਲਓ ਜੀ ਫਿਰ ਉਹਨਾਂ ਨੇ ਇਸ ਤਰ੍ਹਾਂ ਕਰਤਾ ਤੇ ਹੁਣ ਉਹ ਕਹਿੰਦੇ ਵੀ ਤੁਹਾਨੂੰ ਮੋਸਟ ਪ੍ਰੋਬੇਬਲੀ ਸੰਡੇ ਨੂੰ ਸ਼ਾਇਦ ਅਸੀਂ ਫੋਨ ਕਰੀਏ ਤੇ ਇੱਕ ਵਾਰੀ ਟਰਾਇਲ ਜ਼ਰੂਰ ਲੈਣਗੇ ਉਹ। ਪਹਿਲਾਂ ਜਦੋਂ ਬਣ ਕੇ ਆਉਣਗੇ ਦੰਦ ਮੇਰੇ, ਉਹ ਟਰਾਇਲ ਲੈਣਗੇ, ਉਸ ਤੋਂ ਬਾਅਦ ਫਿਰ ਨੈਕਸਟ ਡੇ ਉਹ ਪਰਮਾਨੈਂਟਲੀ ਮੇਰੇ ਦੰਦ ਆ ਜਿਹੜੇ ਫਿਕਸ ਕਰ ਦੇਣਗੇ, ਜੇ ਮੈਨੂੰ ਓਕੇ ਲੱਗਣਗੇ ਤਾਂ, ਕਿਉਂਕਿ ਉਹ ਪਾਲਿਸ਼ ਵਗੈਰਾ ਬਾਅਦ ਚ ਕਰਨਗੇ, ਪਹਿਲਾਂ ਐਜ਼ it is ਉਹ ਮੇਰਾ ਟਰਾਇਲ ਲੈ ਲੈਣਗੇ। ਜੇ ਤਾਂ ਮੈਨੂੰ ਬਿਲਕੁਲ ਸਹੀ ਲੱਗਣਗੇ ਤਾਂ ਉਹਨੂੰ ਪਾਲਿਸ਼ ਕਰਕੇ ਨੈਕਸਟ ਡੇ ਉਹ ਮੇਰੇ ਫਿਕਸ ਕਰ ਦੇਣਗੇ, ਅਗਰ ਮੈਨੂੰ ਨਹੀਂ ਠੀਕ ਲੱਗਣਗੇ ਤੇ ਫਿਰ ਉਹਦੇ ਵਿੱਚ ਚੇਂਜ ਹੈ ਜਿਹੜੀ ਉਹ ਕਰਨਗੇ। ਸੋ ਜੀ ਇਹਦਾ ਕੋਈ ਬਹੁਤ ਲੰਬਾ ਚੌੜਾ ਪ੍ਰੋਸੈਸ ਨਹੀਂ ਸੀਗਾ, ਕਿਉਂਕਿ ਇੱਕ ਵਾਰੀ ਆਪਾਂ ਗਏ ਤੇ ਸਾਰੇ ਦੰਦਾਂ ਦੀ ਆਰਸੀਟੀ ਹੋ ਗਈ, ਦੂਜੀ ਵਾਰ ਆਪਾਂ ਗਏ ਦੰਦ ਘਸਾਏ ਤੇ ਉੱਪਰ ਆਰਟੀਫਿਸ਼ਲ ਉਹਨਾਂ ਨੇ ਟੀਥ ਹੈ ਜਿਹੜੇ ਉਹ ਫਿਕਸ ਕਰਤੇ ਤੇ ਬਸ ਹੁਣ ਜਾਊਂਗੀ ਤਾਂ ਟਰਾਇਲ ਹੋ ਜਾਊਗਾ। ਇੱਕ ਵਾਰੀ ਦੇਖੋ ਟਰਾਇਲ ਤਾਂ ਹੋਣਾ ਹੀ ਹੁੰਦਾ, ਤੇ ਟਰਾਇਲ ਹੋਊਗਾ ਤੇ ਨੈਕਸਟ ਡੇ ਉਹ ਫਾਈਨਲੀ ਲੱਗ ਜਾਣਗੇ, ਠੀਕ ਹੈ ਜੀ। ਸੋ ਇਹ ਸੀ ਆਪਣੇ ਦੰਦਾਂ ਦੀ ਸਟੋਰੀ। ਪਰ ਅੱਜ ਤਾਂ ਮੈਨੂੰ ਬਹੁਤ ਵਧੀਆ ਫੀਲ ਹੋਇਆ ਕਿਆ, ਕਿਉਂਕਿ ਮੈਂ ਸਟਾਰਟਿੰਗ 'ਚ ਹੀ ਉਹਨਾਂ ਨੂੰ ਦੱਸਤਾ ਸੀ, ਉਹਨਾਂ ਨੇ ਮੈਨੂੰ ਸਟਾਰਟਿੰਗ 'ਚ ਹੀ ਕਹਿਤਾ ਸੀਗਾ, ਕਹਿੰਦੇ ਤੁਹਾਡੇ ਲਾ ਦਾਂਗੇ, ਪਰ ਮੈਨੂੰ ਇਹ ਨਹੀਂ ਸੀ ਲੱਗ ਇਹ ਨਹੀਂ ਸੀ ਪਤਾ ਕਿ ਉਹ ਬਿਲਕੁਲ ਡਿਟੋ ਲਾ ਦੇਣਗੇ ਜੋ ਮੇਰੇ ਆਪਣੇ ਹੀ ਦੰਦ ਹੈਗੇ ਨੇ। ਸੋ ਕੋਈ ਸ਼ੇਪ ਨਹੀਂ ਚੇਂਜ ਹੋਈ ਫੇਸ ਦੀ, ਕੋਈ ਦੰਦਾਂ ਦੀ ਸ਼ੇਪ ਨਹੀਂ ਚੇਂਜ ਹੋਈ, ਐਜ਼ it is ਮੈਂ ਉੱਥੋਂ ਆ ਗਈ। ਔਰ ਬੀਬੀ ਨੂੰ ਪਤਾ ਵੀ ਨਹੀਂ ਲੱਗਿਆ, ਬੀਬੀ ਕਹਿੰਦੀ ਕੀ ਕਰਾ ਕੇ ਆਈ ਆ, ਵੀ ਤੇਰੇ ਦੰਦ ਨਹੀਂ ਛੋਟੇ ਕੀਤੇ? ਮੈਂ ਬੀਬੀ ਨੂੰ ਦੱਸਿਆ ਮੇਰੇ ਦੰਦ ਤਾਂ ਛੋਟੇ ਕੀਤੇ ਸੀਗੇ, ਬਿਲਕੁਲ ਛੋਟੇ ਛੋਟੇ ਕਰਤੇ ਸੀਗੇ, ਪਰ ਉਹਦੇ ਉੱਪਰ ਹੋਰ ਦੰਦ ਲਾਤੇ। ਬੀਬੀ ਕਹਿੰਦੀ ਇਹ ਤਾਂ ਜਮਾਂ ਹੀ ਪਤਾ ਨਹੀਂ ਲੱਗਦਾ, ਤੇਰੇ ਆਪਦੇ ਹੀ ਦੰਦ ਲਾਤੇ, ਬਿਲਕੁਲ ਹੀ ਨਹੀਂ ਲੱਗਦਾ, ਹਨਾ। ਸੋ ਇਹ ਵਧੀਆ ਚੀਜ਼ ਹੈਗੀ ਹੈ ਜੀ, ਇਹ ਮੈਨੂੰ ਫਸਟ ਟਾਈਮ ਐਕਸਪੀਰੀਅੰਸ ਹੋਇਆ, ਠੀਕ ਹੈ। ਤੁਸੀਂ ਦੱਸਿਓ ਕਦੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਪਰ ਮੇਰੇ ਨਾਲ ਇਹ ਫਸਟ ਟਾਈਮ ਹੋਇਆ, ਮੈਨੂੰ ਬਹੁਤ ਅੱਛਾ ਲੱਗਿਆ। ਤੇ ਇਸ ਤਰ੍ਹਾਂ ਜੇ ਆਪਾਂ ਦੰਦਾਂ ਦਾ ਟਰੀਟਮੈਂਟ ਕਰਾਉਣਾ ਹੋਵੇ ਤਾਂ ਫਿਰ ਮੈਨੂੰ ਲੱਗਦਾ ਕੋਈ ਔਖਾ ਕੰਮ ਨਹੀਂ ਲੱਗਦਾ ਹੈਗਾ ਨਾ। ਤੇ ਬਾਕੀ ਇੱਕ ਭੈਣ ਨੇ ਕਿਹਾ ਸੀਗਾ ਕਿ ਰਿੰਕਲਸ ਤੋਂ ਦੱਸੋ, ਆਪਾਂ ਪਿਛਲੇ ਵਲੌਗ ਦੇ ਵਿੱਚ ਮੋਇਸਚਰਾਈਜ਼ਰ ਦੱਸਿਆ ਸੀਗਾ ਕਿਹੜੀਆਂ ਕਿਹੜੀਆਂ ਭੈਣਾਂ ਨੇ ਬਣਾਇਆ ਹੈ ਤੇ।
ਲਾਇਆ ਹੈਗਾ, ਉਹ ਮੈਨੂੰ ਜ਼ਰੂਰ ਦੱਸਿਓ। ਮੈਨੂੰ ਤਾਂ ਜੀ ਇਹ ਬਹੁਤ ਵਧੀਆ ਲੱਗਦਾ ਹੈ, ਲਾ ਕੇ ਤੁਹਾਨੂੰ ਬਿਲਕੁਲ ਫੀਲ ਨਹੀਂ ਹੁੰਦਾ ਇੱਕ ਤਾਂ ਕਿ ਕੁਛ ਲਾਇਆ ਹੋਇਆ। ਥੋੜ੍ਹੇ ਦੇਰ ਲਈ ਲੱਗੂਗਾ ਤੁਹਾਨੂੰ ਚਿਪ ਚਿਪ, ਉਸ ਤੋਂ ਬਾਅਦ ਹਟ ਜਾਊਗਾ, ਪਰ ਸਾਰਾ ਦਿਨ ਫੇਸ ਆ ਜਿਹੜਾ ਉਹ ਫਰੈਸ਼ ਰਹਿੰਦਾ ਹੈ ਨਾ। ਤੇ ਦੂਸਰਾ ਇੱਕ ਭੈਣ ਨੇ ਕਿਹਾ ਸੀਗਾ ਰਿੰਕਲਸ ਤੋਂ ਦੱਸੋ, ਰਿੰਕਲਸ ਲਈ ਆਪਾਂ ਇੱਕ ਕਰੀਮ ਹੈ ਜਿਹੜੀ ਉਹ ਰੈਡੀ ਕਰ ਲਈ ਹੈ ਤੇ ਉਹ ਤੁਹਾਨੂੰ ਜ਼ਰੂਰ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਤੇ ਬਾਕੀ ਥੋੜ੍ਹੀ ਥੋੜ੍ਹੀ ਨਾ ਜੀ ਜਿਹੜੀਆਂ ਰਿੰਕਲਸ ਨੇ ਇਹ ਆਪਦੇ ਤੇ ਵੀ ਡਿਪੈਂਡ ਹੁੰਦਾ। ਇੱਕ ਤਾਂ ਸਟ੍ਰੈਸ ਫ੍ਰੀ ਰਹੋ, ਥੋੜ੍ਹੀ ਜਿਹੀ ਟੈਨਸ਼ਨ ਘੱਟ ਲਓ। ਮੈਂ ਥੋੜ੍ਹੀ ਜਿਹੀ ਮਸਤ ਰਹਿੰਦੀ ਹਾਂ, ਮੈਂ ਟੈਨਸ਼ਨ ਘੱਟ ਲੈਂਦੀ ਕਿਉਂਕਿ ਆਪਦੇ ਆਪ ਨੂੰ ਮੈਂ ਇੱਧਰ ਕੰਮਾਂ ਧੰਦਿਆਂ 'ਚ ਉਲਝਾ ਕੇ ਰੱਖਦੀ ਹਾਂ। ਇੱਕ ਤਾਂ ਤੁਸੀਂ ਇੱਕੋ ਹੀ ਗੱਲ ਨੂੰ ਬਾਰ-ਬਾਰ ਸੋਚੀ ਨਾ ਜਾਓ, ਸਟ੍ਰੈਸ ਨਾ ਲਓ, ਇੱਕ ਹਰੇਕ ਗੱਲ ਨੂੰ ਬਹੁਤ ਬਰੀਕੀ ਨਾਲ ਨਾ ਸੋਚੋ, ਕਿਉਂਕਿ ਹਰ ਇੱਕ ਸਮੱਸਿਆ ਦਾ ਹੱਲ ਹੁੰਦਾ। ਮੇਰੇ ਤਾਂ ਬਸ ਦਿਮਾਗ ਦੇ ਵਿੱਚ ਇੱਕ ਗੱਲ ਹੈ ਕਿ ਕੋਈ ਵੀ ਸਮੱਸਿਆ ਹੋਵੇ ਉਹਦਾ ਹੱਲ ਹੁੰਦਾ, ਔਰ ਉਹ ਸਮੱਸਿਆ ਆਪਣਾ ਹੱਲ ਹੈ ਜਿਹੜਾ ਉਹ ਨਾਲ ਹੀ ਲੈ ਕੇ ਆਉਂਦੀ ਹੁੰਦੀ ਹੈ। ਬਸ ਆਪਾਂ ਸੋਚਣ ਦੀ ਗੱਲ ਹੁੰਦੀ ਹੈ ਕਿ ਆਪਾਂ ਉਸ ਹੱਲ ਵੱਲ ਸੋਚਦੇ ਹਾਂ ਕਿ ਨਹੀਂ ਸੋਚਦੇ। ਇੱਕ ਤਾਂ ਬਹੁਤ ਬਰੀਕੀ ਨਾਲ ਹਰ ਗੱਲ ਨੂੰ ਨਾ ਸੋਚਿਆ ਕਰੋ, ਦਿਲ ਤੇ ਕੋਈ ਵੀ ਗੱਲ ਹੈ ਜਿਹੜੀ ਛੇਤੀ ਨਾ ਲਾਇਆ ਕਰੋ, ਆਪਣੇ ਆਪ ਨੂੰ ਕੰਮ ਦੇ ਵਿੱਚ ਮਸਤ ਰੱਖੋ, ਕਿਸੇ ਦੀਆਂ ਚੁਗਲੀਆਂ ਨਾ ਕਰੋ ਤੇ ਨਾ ਹੀ ਚੁਗਲੀਆਂ ਸੁਣੋ, ਕਿਉਂਕਿ ਅਗਲੇ ਦੀ ਲਾਈਫ ਹੈ, ਅਗਲੇ ਨੇ ਜਿਵੇਂ ਜੀਣੀ ਹੈ ਜੀ ਜਾਵੇ, ਆਪਾਂ ਕੀ ਲੈਣਾ, ਸਾਡੀ ਆਪਣੀ ਲਾਈਫ ਹੈ, ਅਸੀਂ ਆਪਦੇ ਹਿਸਾਬ ਨਾਲ ਜੀਣੀ ਹੈ, ਠੀਕ ਹੈ। ਤੇ ਕਿਸੇ ਦੀਆਂ ਗੱਲਾਂ ਵੱਲ ਬਹੁਤਾ ਧਿਆਨ ਨਾ ਦਿਓ। ਦੂਸਰਾ ਜਿਹੜਾ ਹੈਗਾ ਕਿ ਫੇਸ ਦੀ ਥੋੜ੍ਹੀ ਜਿਹੀ ਕੇਅਰ ਆਪਾਂ ਨੂੰ ਕਰਨੀ ਪੈਂਦੀ ਹੈ, ਨਹੀਂ ਤਾਂ ਆਮ ਕਰਕੇ ਆਪਾਂ ਲੇਡੀਜ਼ ਇਹੋ ਜਿਹੀਆਂ ਹੀ ਹੁੰਦੀਆਂ ਸਾਰੀਆਂ ਕਿ ਬਸ ਨਹਾ ਲਏ, ਮੂੰਹ ਧੋ ਲਿਆ ਤੇ ਗੱਲ ਖਤਮ, ਉਹ ਕੁਛ ਲਾਉਣਾ ਹੀ ਨਹੀਂ ਹੈਗਾ। ਸੋ ਸਵੇਰੇ ਜੋ ਮੈਂ ਤੁਹਾਨੂੰ ਦੱਸੀ ਸੀ, ਮੋਇਸਚਰਾਈਜ਼ਰ ਦੱਸਿਆ ਸੀ, ਉਹ ਤੁਸੀਂ ਜ਼ਰੂਰ ਲਾ ਕੇ ਰੱਖੋ ਸਾਰਾ ਦਿਨ। ਉਹਦੇ ਨਾਲ ਜਿਹੜਾ ਡਸਟ ਵਗੈਰਾ ਹੈਗੀ ਉਹ ਵੀ ਤੁਹਾਡੇ ਪੋਰਸ ਦੇ ਅੰਦਰ ਨਹੀਂ ਜਾਂਦੀ। ਦੂਸਰਾ, ਜਦੋਂ ਤੁਸੀਂ ਕਿਤੇ ਜਾਣਾ, ਮੇਕਅਪ ਕਰਨਾ, ਉਦੋਂ ਵੀ ਇਹ ਬਹੁਤ ਜ਼ਰੂਰੀ ਹੈ। ਇੱਕ ਤਾਂ ਬਹੁਤ ਅੱਛਾ ਬੇਸ ਬਣ ਜਾਂਦਾ ਇਹਦੇ ਨਾਲ, ਉਹਦੇ ਉੱਪਰ ਜੇ ਤੁਸੀਂ ਮੇਕਅਪ ਕਰਦੇ ਹੋ ਤਾਂ ਪੈਚਸ ਨਹੀਂ ਬਣਦੇ। ਫਾਊਂਡੇਸ਼ਨ ਵਗੈਰਾ ਲੇਡੀਜ਼ ਬਹੁਤ ਲਾਉਂਦੀਆਂ ਨੇ ਤਾਂ ਉਹ ਪੈਚਸ ਨਹੀਂ ਬਣਦੇ, ਕਿਤੋਂ ਜ਼ਿਆਦਾ ਲੱਗੀ, ਕਿਤੋਂ ਘੱਟ ਲੱਗੀ, ਕਿਤੋਂ ਚਿੱਟਾ ਚਿੱਟਾ ਜਿਹਾ ਲੱਗਦਾ ਹੈਗਾ ਹੈ ਨਾ, ਉਹ ਨਹੀਂ ਬਣਦੇ। ਤੇ ਇੱਕ ਜਿਹੜੇ ਉਹਦੇ ਵਿੱਚ ਕੈਮੀਕਲ ਵਗੈਰਾ ਹੁੰਦੇ ਨੇ ਹੈ ਨਾ, ਫਾਊਂਡੇਸ਼ਨ ਜਾਂ ਕੋਈ ਵੀ ਫੇਸ ਕਰੀਮ ਲਾਉਂਦੇ ਹੋ ਤਾਂ ਉਹ ਤੁਹਾਡੇ ਸਕਿਨ ਦੇ ਅੰਦਰਲੇ ਪਾਸੇ ਨਹੀਂ ਜਾਂਦੇ, ਤੇ ਜਦੋਂ ਤੁਸੀਂ ਫੇਸ ਵਾਸ਼ ਕਰਦੇ ਹੋ ਤਾਂ ਉਹਦਾ ਇਫੈਕਟ ਹੈ ਜਿਹੜਾ ਉਹ ਨੀਚੇ ਤੱਕ ਨਹੀਂ ਜਾਂਦਾ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਜੇ ਸਿੱਧਾ ਹੀ ਉਹ ਕਰੀਮ ਤੁਸੀਂ ਲਾ ਲੈਂਦੇ ਹੋ ਤੇ ਇੱਕ ਤਾਂ ਸਕਿਨ ਆ ਜਿਹੜੀ ਉਹ ਜਦੋਂ ਤੱਕ ਤੁਸੀਂ ਕਿਸੇ ਫੰਕਸ਼ਨ 'ਚ, ਵਿਆਹ ਸ਼ਾਦੀ 'ਚ ਪਹੁੰਚਦੇ ਹੋ, ਉਦੋਂ ਤੱਕ ਤੁਹਾਡਾ ਫੇਸ ਆ ਜਿਹੜਾ ਉਹ ਬਹੁਤ ਹੀ ਡਰਾਈ ਡਰਾਈ ਐ ਖੁਸ਼ਕੀ ਆ ਜਾਂਦੀ ਤੁਹਾਡੇ ਫੇਸ 'ਤੇ, ਹੈ ਨਾ। ਤੇ ਘਰੋਂ ਤਾਂ ਤੁਸੀਂ ਐਨ ਪੂਰੇ ਬਣ ਠਣ ਕੇ ਜਾਂਦੇ ਹੋ, ਪਰ ਉੱਥੇ ਜਾ ਕੇ ਉਹ ਕਦੇ ਕੋਈ ਟੋਕ ਦਿੰਦੀ ਆ, ਤੇਰੇ ਮੂੰਹ 'ਤੇ ਕੀ ਹੋ ਗਿਆ, ਤੇਰਾ ਮੂੰਹ ਅੱਜ ਕਾਲਾ ਜਿਹਾ ਕਾਹਤੋਂ ਲੱਗਦਾ ਹੈ ਨਾ, ਤੇ ਸਾਰਾ ਹੀ ਫੰਕਸ਼ਨ ਖਰਾਬ ਹੋ ਜਾਂਦਾ। ਪਹਿਲਾਂ ਤਾਂ ਵੈਸੇ ਕਹਿਣਾ ਹੀ ਨਹੀਂ ਚਾਹੀਦਾ, ਜੇ ਕਿਸੇ ਦਾ ਖਰਾਬ ਲੱਗਦਾ ਵੀ ਹੈ ਤਾਂ ਫੰਕਸ਼ਨ ਲੰਘ ਜਾਣ ਦੇਣਾ ਚਾਹੀਦਾ, ਅਗਲੇ ਦਾ ਫੰਕਸ਼ਨ ਖੁਸ਼ੀ-ਖੁਸ਼ੀ ਲੰਘ ਜਾਣ ਦੋ, ਉਸ ਤੋਂ ਬਾਅਦ ਕਹਿ ਲਓ ਸ਼ਾਮ ਨੂੰ ਜਾ ਕੇ ਫੰਕਸ਼ਨ ਦਾ ਨਾ ਖਰਾਬ ਹੋਵੇ। ਪਰ ਆਪਾਂ ਲੇਡੀਜ਼ ਦੀ ਆਪਣੀ ਆਦਤ ਹੁੰਦੀ ਹੈ, ਆਪਾਂ ਰਹਿ ਨਹੀਂ ਸਕਦੇ, ਆਪਾਂ ਜ਼ਰੂਰ ਅਗਲੇ ਨੂੰ ਟੋਕ ਦਿੰਦੇ ਹਾਂ। ਸੋ ਜੇ ਤੁਸੀਂ ਕਿਤੇ ਜਾਣਾ ਹੈਗਾ ਮੇਕਅਪ ਕਰਕੇ ਤਾਂ ਤੁਸੀਂ ਇਹ ਚੀਜ਼ ਹੈ ਜਿਹੜੀ ਜ਼ਰੂਰ ਲਾ ਕੇ ਉਹਦੇ ਉੱਪਰ ਮੇਕਅਪ ਕਰੋ, ਤਾਂ ਤੁਹਾਡਾ ਮੇਕਅਪ ਹੈ ਜਿਹੜਾ ਇੱਕ ਤਾਂ ਓਵਰ ਜਿਹਾ ਨਹੀਂ ਲੱਗੂਗਾ, ਇੱਕ ਪੈਚਸ ਨਹੀਂ ਹੋਣਗੇ, ਠੀਕ ਹੈ ਜੀ, ਤੇ ਡਰਾਈਨੈਸ ਬਿਲਕੁਲ ਨਹੀਂ ਆਊਗੀ। ਜਦੋਂ ਆ ਕੇ ਤੁਸੀਂ ਆਪਣਾ ਫੇਸ ਵਾਸ਼ ਕਰੋਗੇ ਨਾ, ਉਸ ਤੋਂ ਬਾਅਦ ਜਿਹੜੀ ਡਰਾਈਨੈਸ ਆਉਂਦੀ ਹੈ, ਇੱਕ ਦੋ ਦਿਨ ਰਹਿੰਦੀ ਆ ਉਹ ਡਰਾਈਨੈਸ, ਜਦੋਂ ਤੁਸੀਂ ਇਹ ਵਾਲੇ ਕੈਮੀਕਲਸ ਦੀਆਂ ਕਰੀਮਸ ਲਾ ਕੇ ਜਾਂਦੇ ਹੋ, ਉਹ ਬਿਲਕੁਲ ਨਹੀਂ ਆਊਗੀ, ਠੀਕ ਹੈ ਜੀ। ਇੱਕ ਤਾਂ ਇਹ ਚੀਜ਼ਾਂ ਦਾ ਧਿਆਨ ਰੱਖੋ। ਰਾਤ ਨੂੰ ਜੇ ਤੁਸੀਂ, ਮੈਂ ਤਾਂ ਆਪ ਨਹੀਂ ਕਰਦੀ ਜੀ ਫੇਸ ਵਾਸ਼ ਵੈਸੇ ਰਾਤ ਨੂੰ, ਮੈਂ ਤੁਹਾਨੂੰ ਕਹੀ ਜਾਵਾਂ, ਮੈਂ ਲੈਕਚਰ ਦੇਈ ਜਾਵਾਂ। ਤੇ ਰਾਤ ਨੂੰ ਜੇ ਤੁਸੀਂ ਫੇਸ ਵਾਸ਼ ਕਰਦੇ ਹੋ ਤਾਂ ਕਰੀਮ ਵਗੈਰਾ ਲਾਉਂਦੇ ਹੋ, ਕੋਈ ਕੋਲਡ ਕਰੀਮ ਲਾਉਂਦੇ ਹੋ, ਵੈਸੇ ਤਾਂ ਇਹੀ ਲਾ ਲਓ ਤਾਂ ਬੈਟਰ ਹੈ, ਹੈ ਨਾ।
ਤੇ ਉਹਦੇ ਨਾਲ ਇੱਕ ਤਾਂ ਤੁਹਾਡੇ ਫੋੜੇ ਫਿੰਸੀਆਂ, ਫੇਸ ਤੇ ਫੋੜੇ ਤਾਂ ਨਹੀਂ ਹੁੰਦੇ, ਫਿੰਸੀਆਂ ਹੁੰਦੀਆਂ ਨੇ, ਫਿੰਸੀਆਂ ਨਹੀਂ ਹੁੰਦੀਆਂ, ਜੇ ਹੋ ਕੇ ਹਟ ਗਈਆਂ ਉਹਦੇ ਦਾਗ ਨਹੀਂ ਪੈਂਦੇ, ਕਿਉਂਕਿ ਮੈਂ ਕੱਲ੍ਹ ਦੱਸਿਆ ਸੀਗਾ ਕਿ ਐਂਟੀਸੈਪਟਿਕ ਹੁੰਦੀ ਆ ਇਹ, ਹੈ ਨਾ, ਜਿਹੜੀ ਗਲਿਸਰੀਨ ਹੁੰਦੀ ਆ। ਤੇ ਇੱਕ ਗੁਰਦਿਆਲ ਸਿੰਘ ਦੀ ਆਈਡੀ ਤੋਂ ਆਇਆ ਸੀਗਾ ਸ਼ਗਨ ਦਾ ਕਮੈਂਟ, ਉਹ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ ਕਿ ਗੁਲਾਬ ਦਾ ਅਰਕ ਤੇ ਗੁਲਾਬ ਜਲ ਸੇਮ ਹੈ। ਬਿਲਕੁਲ ਸੇਮ ਹੈ ਜੀ, ਗੁਲਾਬ ਦਾ ਅਰਕ ਤੇ ਗੁਲਾਬ ਜਲ ਸੇਮ ਹੀ ਹੁੰਦੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ, ਕੁਝ ਵੀ ਕਹਿ ਕੇ ਲੈ ਸਕਦੇ ਹੋ। ਲਓ ਜੀ, ਹੁਣ ਮੈਂ ਪੀ ਲਾਂ। ਇੱਕ ਮੈਂ ਹੋਰ ਦੱਸਦੀ ਹਾਂ ਤੁਹਾਨੂੰ, ਇੱਕ ਭੈਣ ਨੇ ਜਿਹਨੇ ਰਿੰਕਲਸ ਬਾਰੇ ਕਿਹਾ ਸੀਗਾ। ਲਓ ਜੀ, ਐਡਾ ਸਾਰਾ ਕੱਪ ਹੈ ਪਾਣੀ ਦਾ ਭਰਿਆ ਹੋਇਆ ਵੱਡਾ ਸਾਰਾ, ਹੁਣ ਆਪਾਂ ਇਹ ਪੀ ਲੈਣਾ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਪੀਂਦੇ ਰਹੋ, ਲਿਕੁਇਡ ਜ਼ਿਆਦਾ ਲਓ, ਪਾਣੀ ਤਾਂ ਜ਼ਿਆਦਾ ਹੀ ਪੀਓ, ਠੀਕ ਹੈ ਜੀ। ਉਹਦੇ ਨਾਲ ਫੇਸ 'ਤੇ ਤੁਹਾਡੇ ਗਲੋ ਰਹਿੰਦਾ ਅਤੇ ਡਰਾਈਨੈਸ ਨਹੀਂ ਰਹਿੰਦੀ ਹੈਗੀ, ਠੀਕ ਹੈ ਜੀ। ਕੁਝ ਕੁ ਗੱਲਾਂ ਸੀਗੀਆਂ ਇਹ ਫੇਸ ਬਾਰੇ, ਤੇ ਬਾਕੀ ਮੈਂ ਤੁਹਾਨੂੰ ਦੰਦਾਂ ਬਾਰੇ ਦੱਸਤਾ। ਹੁਣ ਤੁਸੀਂ ਡਾਕਟਰ ਪੁੱਛੋਗੇ ਕਿਹੜੇ ਨੇ, ਤੇ ਡਾਕਟਰ ਮੈਂ ਉਦੋਂ ਦੱਸੂੰਗੀ ਜਦੋਂ ਮੇਰੇ ਪੂਰੇ ਜਿਹੜੇ ਕੰਪਲੀਟ ਹੋ ਗਿਆ ਸਾਰਾ ਕੋਰਸ, ਤੇ ਮੈਂ ਤੁਹਾਨੂੰ ਡਿਟੇਲ 'ਚ ਦੱਸੂੰਗੀ ਕਿ ਮੈਂ ਕਿੰਨੇ ਵਾਰੀ ਜਾਣਾ ਪਿਆ ਮੈਨੂੰ ਤੇ ਕਿੰਨੇ ਮੇਰੇ ਪੈਸੇ ਖਰਚ ਹੋਏ, ਠੀਕ ਹੈ, ਔਰ ਕਿੰਨੇ ਮੈਂ ਪੈਸੇ ਬਚਾ ਸਕਦੀ ਸੀ ਪਰ ਮੈਂ ਨਹੀਂ ਬਚਾਏ। <laughs> ਉਹ ਮੈਂ ਸਾਰਾ ਕੁਝ ਤੁਹਾਨੂੰ ਦੱਸ ਦੂੰਗੀ, ਉਹ ਜਾ ਕੇ ਐਂਡ 'ਚ ਦੱਸੂ। ਬਸ ਪੰਜ ਚਾਰ ਦਿਨ ਹੋਰ ਵੇਟ ਕਰੋ, ਮੈਂ ਤੁਹਾਨੂੰ ਉਹਦੀ ਡਿਟੇਲ ਦੇਵਾਂਗੀ ਔਰ ਜਿਹੜੇ ਮੇਰੇ ਦੰਦ ਲੱਗਣਗੇ, ਬਣ ਕੇ ਆਉਣਗੇ, ਉਹ ਵੀ ਤੁਹਾਨੂੰ ਸਾਰਾ ਦਿਖਾਉਂਗੀ ਕਿ ਇਸ ਤਰ੍ਹਾਂ ਦੇ ਮੇਰੇ ਦੰਦ ਬਣ ਕੇ ਆਏ ਨੇ, ਠੀਕ ਹੈ ਜੀ। ਹੁਣ ਤੁਸੀਂ ਤਾਂ ਰੋਜ਼ ਹੀ ਦੇਖਦੇ ਹੋ ਮੇਰੇ ਦੰਦ, ਔਰ ਨੀਚੇ ਵਾਲੇ ਹੈਗੇ ਨੇ ਤੇ ਉਹਨਾਂ ਉਹ ਮੈਂ ਥੋੜ੍ਹੇ ਜਿਹੇ ਜਿਹੜੇ ਵਿੰਗੇ ਟੇਢੇ ਸੀਗੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਚੇਂਜ ਕਰਾਇਆ ਕਿ ਵਿੰਗੇ ਟੇਢੇ ਨਾ ਹੋਣ, ਕਿਉਂਕਿ ਚੱਲ ਜਦੋਂ ਲਵਾਉਣਾ ਹੀ ਆਪਦੀ ਮਰਜ਼ੀ ਦੇ ਤਾਂ ਪਰਮਾਤਮਾ ਨੇ ਦਿੱਤੇ ਸੀਗੇ ਤੇ ਆਪਾਂ ਸਿੱਧੇ ਕਿਉਂ ਨਾ ਲਵਾ ਲਈਏ, ਵੀ ਥੋੜ੍ਹੇ ਜਿਹੇ ਸਿੱਧੇ ਰਹਿ ਸਿੱਧੇ ਹੋਣ, ਹਨਾ। ਬਾਕੀ ਦੇਖਦੇ ਹਾਂ ਕਿਸ ਤਰ੍ਹਾਂ ਦੇ ਬਣ ਕੇ ਆਉਂਦੇ ਨੇ। ਸੋ ਫਿਰ ਫਿਰ ਮਿਲਦੇ ਹਾਂ ਆਪਾਂ, ਫਿਰ ਹੋਰ ਗੱਲਾਂ ਕਰਦੇ ਹਾਂ ਦਿਲ ਦੀਆਂ। ਇੱਕ ਭੈਣ ਦਾ ਨਾ ਜੀ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਮੈਂ ਵੀਡੀਓ ਦੇ ਥਰੂ ਹੀ ਦੱਸ ਦਿੰਦੀ ਹਾਂ। ਉਹਨਾਂ ਦਾ ਕਮੈਂਟ ਆਇਆ ਸੀਗਾ ਕਿ ਉਹਨਾਂ ਨੇ ਮਤਲਬ ਗਾਂ ਰੱਖੀ ਹੋਈ ਆ, ਗਾਂ ਸੂਣ ਵਾਲੀ ਸੀ, ਪਰ ਗਾਂ ਦਾ ਜਿਹੜਾ ਬੱਚਾ ਸੀਗਾ ਉਹ ਪੇਟ ਦੇ ਅੰਦਰ ਹੀ ਡੈੱਡ ਹੋ ਗਿਆ। ਤੇ ਉਹ ਕਹਿੰਦੇ ਡਾਕਟਰ ਨੇ ਮੈਡੀਸਨ ਵਗੈਰਾ ਦਿੱਤੀਆਂ ਪਰ ਹਜੇ ਬੱਚਾ ਪੇਟ ਦੇ ਅੰਦਰ ਹੈ। ਦੇਖੋ ਭੈਣ ਜੀ, ਜੇ ਹੁਣ ਗਾਂ ਦਾ ਬੱਚਾ ਗਾਂ ਦੇ ਪੇਟ ਦੇ ਅੰਦਰ ਹੈਗਾ ਤੇ ਉਹਦੀ ਇਨਫੈਕਸ਼ਨ, ਉਹਦੀ ਜ਼ਹਿਰ ਆ ਜਿਹੜੀ ਅੰਦਰ ਫੈਲ ਗਈ ਤਾਂ ਗਾਂ ਨੂੰ ਵੀ ਖਤਰਾ ਹੋ ਸਕਦਾ। ਸੋ ਦੇਖੋ, ਇਹਦਾ ਹੱਲ ਤਾਂ ਇਹੀ ਹੁੰਦਾ ਕਿ ਆਪਾਂ ਬਹੁਤੀਆਂ ਗੱਲਾਂ ਵਿੱਚ ਨਾ ਪਈਏ ਤੇ ਆਪਾਂ ਕਿਸੇ ਚੰਗੇ ਡਾਕਟਰ ਨੂੰ ਦਿਖਾਈਏ। ਸੋ ਤੁਸੀਂ ਕਿਸੇ ਪਲੀਜ਼ ਕੋਈ ਅੱਛਾ ਡਾਕਟਰ ਤੁਹਾਡੇ ਨੇੜੇ ਤੇੜੇ ਹੈਗਾ ਤਾਂ ਉਹਨਾਂ ਦੀ ਸਲਾਹ ਲਓ, ਉਹਨਾਂ ਨੂੰ ਦਿਖਾਓ, ਕਿਉਂਕਿ ਇਸ ਤਰ੍ਹਾਂ ਵਲੌਗ ਦੇ ਵਿੱਚ ਕੋਈ ਇੱਦਾਂ ਆਪਾਂ ਟਰੀਟਮੈਂਟ ਤਾਂ ਦੱਸ ਨਹੀਂ ਸਕਦੇ ਹੈਗੇ, ਹੈ ਨਾ, ਇਹ ਡਾਕਟਰ ਹੀ ਇਹਦਾ ਕੋਈ ਹੱਲ ਕਰ ਸਕਦਾ ਹੈ, ਠੀਕ ਹੈ ਜੀ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਆ ਗਏ ਹਾਂ ਕਿਚਨ 'ਚ, ਕਿਉਂਕਿ ਆਪਣਾ ਜਿਹੜਾ ਜੋ ਮੈਂ ਚੀਜ਼ ਦੱਸਣੀ ਆ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਆਪਾਂ ਕਿਚਨ 'ਚੋਂ ਹੀ ਲੈਣੀਆਂ ਨੇ, ਤੇ ਇਸ ਕਰਕੇ ਆਪਾਂ ਕਿਚਨ 'ਚ ਆ ਗਏ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕੱਲ੍ਹ ਵਾਲੇ ਵਲੌਗ ਦੇ ਵਿੱਚ ਕਿ ਫੇਸ ਵਾਸਤੇ ਜੋ ਵੀ ਆਪਾਂ ਚੀਜ਼ਾਂ ਬਣਾਵਾਂਗੇ ਉਹਦੇ ਲਈ ਆਪਾਂ ਬਹੁਤਾ ਟੰਟਾ ਫੰਟਾ ਨਹੀਂ ਕਰਨਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਨਹੀਂ ਪਾਉਣੀਆਂ ਹੈਗੀਆਂ, ਤੇ ਆਪਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਚੀਜ਼ਾਂ, ਬਸ ਇੰਨੀਆਂ ਕੁ ਚੀਜ਼ਾਂ ਨਾਲ ਹੀ ਬਣਾਵਾਂਗੇ, ਕਿਉਂਕਿ ਮੈਨੂੰ ਪਤਾ ਹੈ ਭੈਣਾਂ ਨੂੰ ਬਾਹਰੋਂ ਸਮਾਨ ਲਿਆਉਣਾ ਬਹੁਤ ਜ਼ਿਆਦਾ ਔਖਾ ਹੁੰਦਾ। ਜਿਹੜੀਆਂ ਚੀਜ਼ਾਂ ਘਰ 'ਚ ਪਈਆਂ ਹੋਣ ਉਹਦੇ ਤੋਂ ਉਹ ਈਜ਼ੀਲੀ ਚੀਜ਼ ਆ ਜਿਹੜੀ ਉਹ ਰੈਡੀ ਕਰਕੇ ਬਣਾ ਸਕਦੀਆਂ ਨੇ, ਅਦਰਵਾਈਜ਼ ਜੇ ਲੈਣ ਜਾਣਾ ਪਵੇ ਸਮਾਨ, ਭਾਵੇਂ ਇੱਕ ਹੀ ਚੀਜ਼ ਲੈਣ ਜਾਣੀ ਪਵੇ, ਉਹ ਹੀ ਔਖੀ ਹੋ ਜਾਂਦੀ ਆ। ਤੇ ਅੱਜ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸੂੰਗੀ ਕਿਹੜੀਆਂ ਕਿਹੜੀਆਂ ਲੈਣੀਆਂ ਨੇ ਔਰ ਕਿਸ ਪਰਪਸ ਲਈ ਲੈਣੀਆਂ ਨੇ। ਦੇਖੋ ਜੀ, ਮੈਨੂੰ ਨਾ ਮਤਲਬ ਕਿ ਕਮੈਂਟ ਆ ਰਹੇ ਸੀਗੇ ਕਿ ਫੇਸ ਦੇ ਉੱਪਰ ਜਿਹੜੇ ਪਿੰਪਲਸ ਹੋ ਜਾਂਦੇ ਨੇ, ਫੁੰਸੀਆਂ ਹੋ ਜਾਂਦੀਆਂ ਨੇ ਤੇ ਉਹਨਾਂ ਦੇ ਦਾਗ ਪੈ ਜਾਂਦੇ ਨੇ, ਜਾਂ ਮਤਲਬ ਉਹਨਾਂ ਫਿੰਸੀਆਂ ਤੋਂ ਤੇ ਉਹਨਾਂ ਦਾਗਾਂ ਤੋਂ ਕਿਵੇਂ ਬਚਿਆ ਜਾਵੇ, ਹੈ ਨਾ, ਵੀ ਉਹਦੇ ਤੇ ਸਾਨੂੰ ਦੱਸੋ ਜੀ। ਬਹੁਤ ਹੀ ਸੌਖਾ ਜਿਹਾ ਕੰਮ ਹੈਗਾ ਜੀ, ਕੋਈ ਔਖਾ ਨਹੀਂ ਹੈਗਾ। ਤੇ ਉਹਦੇ ਵਿੱਚ ਤੁਸੀਂ ਘਰ ਦੀਆਂ ਹੀ ਚੀਜ਼ਾਂ ਲੈਣੀਆਂ ਨੇ, ਚੀਜ਼ਾਂ ਦੋ ਹੀ ਲਈਆਂ ਨੇ। ਲਓ ਜੀ, ਪਲੇਟ ਰੱਖ ਰੱਖੀ ਹੈ, ਇੱਕ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਲਿਆ। ਦੁੱਧ ਸਾਰਿਆਂ ਦੇ ਘਰ 'ਚ ਹੁੰਦਾ, ਜੇ ਦੁੱਧ ਨਹੀਂ ਪੀਓਗੇ ਚਾਹ ਤਾਂ ਜ਼ਰੂਰ ਪੀਓਗੇ, ਤੇ ਇਸ ਕਰਕੇ ਦੁੱਧ ਤਾਂ ਸਭ ਦੇ ਘਰ 'ਚ ਹੁੰਦਾ। ਮੈਂ ਥੋੜ੍ਹਾ ਜਿਹਾ ਲਿਆ ਦੁੱਧ ਤੇ ਨਾਲ ਨਾ ਮੈਂ ਥੋੜ੍ਹੀ ਜਿਹੀ ਹਲਦੀ ਲਈ ਹੈ। ਦੇਖੋ, ਹਲਦੀ ਵੀ ਘਰ ਹੁੰਦੀ ਹੈ ਤੇ ਦੁੱਧ ਵੀ ਘਰ ਹੁੰਦਾ। ਦੇਖੋ, ਇੰਨੀ ਕੁ ਹਲਦੀ ਲਈ ਹੈ, ਚਮਚ ਦਾ ਚੌਥਾ ਹਿੱਸਾ ਤਾਂ ਨਹੀਂ ਮੈਂ ਕਹੂੰਗੀ, ਇੰਨਾ ਇੰਨੀ ਜ਼ਿਆਦਾ ਹਲਦੀ ਤਾਂ ਨਹੀਂ ਮੈਂ ਲਈ ਹੈਗੀ, ਚੁਟਕੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਆ, ਠੀਕ ਹੈ ਜੀ। ਸੋ ਇਹਨੂੰ ਆਪਾਂ ਇਹਦੇ ਵਿੱਚ ਪਾਤਾ ਹੈਗਾ ਦੁੱਧ ਦੇ ਵਿੱਚ। ਮੈਂ ਤੁਹਾਨੂੰ ਨੀਚੇ ਕਰਕੇ ਦਿਖਾ ਦਿੰਨੀ ਆ ਕਿਸ ਤਰ੍ਹਾਂ ਪਾਉਣਾ ਹੈਗਾ। ਆਹ ਆਪਾਂ ਪਾ ਲਿਆ ਇਹਦੇ ਵਿੱਚ। ਦੁੱਧ ਸੀ ਜਿਹੜਾ ਇਹ ਗਰਮ ਕੀਤਾ ਹੋਇਆ ਦੁੱਧ ਸੀ, ਗਰਮ ਕਰਕੇ ਠੰਡਾ ਕੀਤਾ ਹੋਇਆ, ਨੋਰਮਲ ਹੈਗਾ, ਨਾ ਤਾਂ ਇਹ ਬਹੁਤ ਜ਼ਿਆਦਾ ਠੰਡਾ ਤੇ ਨਾ ਇਹ ਗਰਮ ਹੈ, ਠੀਕ ਹੈ ਜੀ। ਨੋਰਮਲ ਦੁੱਧ ਰੱਖਿਆ ਹੋਇਆ ਆਪਣਾ। ਤੇ ਮੈਂ ਥੋੜ੍ਹੀ ਜਿਹੀ ਹਲਦੀ ਇਹਦੇ ਵਿੱਚ ਮੈਨੂੰ ਲੱਗਦਾ ਹੋਰ ਪਾ ਸਕਦੀ ਹਾਂ ਜੀ, ਥੋੜ੍ਹੀ ਜਿਹੀ ਹਲਦੀ ਹੋਰ ਪਾਉਣੀ ਆ ਮੈਂ ਇਹਦੇ ਵਿੱਚ, ਕਿਉਂਕਿ ਹਲਦੀ ਦਾ ਨੁਕਸਾਨ ਕੋਈ ਨਹੀਂ ਹੈ ਜੀ। ਜਿੰਨੀ ਆਪਾਂ ਪਹਿਲਾਂ ਪਾਈ ਸੀ, ਚੁਟਕੀ ਕੁ ਹੋਰ ਪਾ ਲਈ, ਠੀਕ ਹੈ ਜੀ। ਨੁਕਸਾਨ ਨਹੀਂ ਕਰਦੀ, ਐਂਟੀਸੈਪਟਿਕ ਹੈ ਇਹ, ਫੋੜੇ ਫਿੰਸੀਆਂ ਨੂੰ ਠੀਕ ਜ਼ਰੂਰ ਕਰਦੀ ਹੈ ਇਹ। ਜਿਵੇਂ ਆਪਾਂ ਨਾ ਫੋੜੇ ਫਿੰਸੀਆਂ ਦੇ ਉੱਪਰ ਅੱਗੇ ਨਾ ਪੁਰਾਣੇ ਸਮਿਆਂ ਦੇ ਵਿੱਚ ਆਪਣੀਆਂ ਮਾਵਾਂ ਸੀ ਜਿਹੜੀਆਂ, ਉਹ ਤੇਲ ਦੇ ਵਿੱਚ ਹਲਦੀ ਕਲਕਾ ਕੇ ਵੀ ਜੇ ਫੋੜੇ ਫੂੜੇ ਨਿਕਲੇ ਆਉਂਦੇ ਸੀ ਤੇ ਲਾ ਦਿੰਦੀਆਂ ਸੀਗੀਆਂ। ਸੋ ਇਹ ਆਪਾਂ ਦੁੱਧ ਦੇ ਵਿੱਚ ਹਲਦੀ ਪਾਈ ਆ। ਮੈਂ ਹੁਣ ਸਿੱਧਾ ਕਰ ਲੈਂਦੀ ਹਾਂ ਕੈਮਰਾ, ਤੇ ਆਪਾਂ ਕਿਵੇਂ ਲਾਉਣਾ ਹੈਗਾ ਇਹਨੂੰ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਕੋਈ ਵੀ ਔਖਾ ਕੰਮ ਨਹੀਂ ਆ, ਕੋਈ ਜਾਦੂ ਨਹੀਂ ਆ ਇਹਦੇ ਵਿੱਚ, ਜਮਾਂ ਹੀ ਸਿੰਪਲ ਜਿਹਾ ਕੰਮ ਆ। ਦੇਖੋ, ਆਪਣੇ ਤਾਂ ਕੋਈ ਫਿੰਸੀ ਫੁੰਸੀ ਨਾ ਕਦੇ ਨਿਕਲੀ ਹੈ ਤੇ ਨਾ ਹੁਣ ਹੈਗੀ ਆ। ਤੇ ਇਹ ਆਪਾਂ ਦੋ ਪੀਸ ਲਏ ਨੇ ਅਲੱਗ-ਅਲੱਗ ਕਾਟਨ ਦੇ, ਕਿਉਂਕਿ ਇੱਕ ਦੇ ਨਾਲ ਆਪਾਂ ਲਾਵਾਂਗੇ ਤੇ ਇੱਕ ਨਾਲ ਫਿਰ ਆਪਾਂ ਇਹਨੂੰ ਲਾਵਾਂਗੇ, ਠੀਕ ਹੈ ਜੀ। ਤੇ ਇਹੀ ਜਿਹੜੀ ਹਲਦੀ ਵਾਲਾ ਦੁੱਧ ਸੀਗਾ, ਉਹ ਕਾਟਨ ਆ ਜਿਹੜੀ ਇਹਦੇ ਵਿੱਚ ਡੁਬੋ ਲਈ ਆਪਾਂ, ਆਹ ਦੇਖੋ, ਠੀਕ ਹੈ। ਤੇ ਇਸ ਤਰ੍ਹਾਂ ਕਰਕੇ ਆਪਾਂ ਆਪਦੇ ਚਿਹਰੇ ਤੇ ਇਹਨੂੰ ਲਾ ਲੈਣਾ। ਤੇ ਇਹ ਐਂਟੀਸੈਪਟਿਕ ਦਾ ਕੰਮ ਕਰਦੀ ਹੈ, ਇੱਕ ਮੈਡੀਸਨ ਹੈ ਇਹ ਇੱਕ ਤਰ੍ਹਾਂ ਦੀ, ਜਿਹੜੀ ਹਲਦੀ ਹੈ ਨਾ, ਇਹ ਇੱਕ ਮੈਡੀਸਨ ਹੈ। ਇਹ ਕਈ ਵਾਰੀ ਨਾ ਨੀਚੇ ਬੈਠ ਜਾਂਦੀ ਹੈ, ਚੰਗੀ ਤਰ੍ਹਾਂ ਘੁਲਦੀ ਨਹੀਂ, ਸੋ ਨੀਚੇ ਤੱਕ ਇਹਨੂੰ ਕਾਟਨ ਦੇ ਨਾਲ ਲਾ ਲੈਣਾ ਹੈਗਾ। ਲਓ, ਜੇ ਸਾਰੇ ਫੇਸ ਤੇ ਲਾ ਲਓਗੇ ਕੋਈ ਨੁਕਸਾਨ ਨਹੀਂ ਹੈ। ਇਹ ਨਹੀਂ ਹੈਗਾ ਕਿ ਜਿੱਥੇ ਫਿਨਿਸ਼ਿੰਗ ਆ ਉੱਥੇ ਹੀ ਲਾਉਣੀ ਆ। ਜੇ ਸਾਰੇ ਫੇਸ ਤੇ ਲਾ ਲੈਂਦੇ ਹੋ, ਇਹ ਕੋਈ ਨੁਕਸਾਨ ਨਹੀਂ ਕਰਦੀ, ਬਲਕਿ ਫਾਇਦਾ ਹੀ ਕਰੂਗੀ। ਤੇ ਜਿਹੜੀ ਡੈੱਡ ਸਕਿਨ ਹੁੰਦੀ ਹੈ ਆਪਣੀ, ਉਹ ਸਾਰੀ ਨੂੰ ਇਹ ਖਤਮ ਕਰ ਦਿੰਦੀ ਹੈ ਡੈੱਡ ਸਕਿਨ ਨੂੰ। ਤੇ ਸਕਿਨ ਆ ਜਿਹੜੀ ਆਪਣੀ ਬਹੁਤ ਵਧੀਆ ਨਿਖਰ ਕੇ ਆਊਗੀ। ਜਿਹਦੇ ਫਿੰਸੀਆਂ ਨਹੀਂ ਵੀ ਹੈਗੀਆਂ, ਉਹ ਵੀ ਆਪਾਂ ਬੇਸਣ ਦੇ ਵਿੱਚ ਹਲਦੀ ਪਾ ਕੇ ਲਾ ਲੈਂਦੇ ਆ। ਹੁਣ ਇਹ ਦੁੱਧ 'ਚ ਹਲਦੀ ਪਾਈ ਹੋਈ ਆ ਤੇ ਉਹਦੇ ਲਈ ਵੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਸਾਰੇ ਹੀ ਤੁਸੀਂ ਲਾ ਸਕਦੇ ਹੋ ਆਪਣੀ ਸਕਿਨ ਆ ਜਿਹੜੀ ਉਹਨੂੰ ਵਧੀਆ ਰੱਖਣ ਵਾਸਤੇ, ਕਲੀਅਰ ਰੱਖਣ ਵਾਸਤੇ, ਦਾਗ ਧੱਬਿਆਂ ਤੋਂ ਬਚਣ ਵਾਸਤੇ। ਤੇ ਫਿੰਸੀਆਂ ਨੇ ਜਿਹੜੀਆਂ ਚਿਹਰੇ ਦੀਆਂ, ਉਹ ਤਾਂ ਇਹ ਸਾਫ਼ ਕਰਦੀ ਹੋਈ ਕਰਦੀ ਆ, ਬਲਕਿ ਜਿਹੜੇ ਉਹਨਾਂ ਦੇ ਦਾਗ ਪੈ ਜਾਂਦੇ ਆ ਉਹਨਾਂ ਨੂੰ ਵੀ ਇਹ ਠੀਕ ਕਰਦੀ ਹੈ। ਕੱਲ੍ਹ ਆਪਾਂ ਤੁਹਾਨੂੰ ਇੱਕ ਮੋਇਸਚਰਾਈਜ਼ਰ ਦੱਸਿਆ ਸੀਗਾ ਤੇ ਉਹ ਵੀ ਐਂਟੀਸੈਪਟਿਕ, ਉਹਦੇ ਵਿੱਚ ਵੈਸਲੀਨ ਪਾਈ ਸੀ। ਵੈਸਲੀਨ ਵੀ ਐਂਟੀਸੈਪਟਿਕ ਹੁੰਦੀ ਹੈ, ਉਹ ਵੀ ਆਪਾਂ ਨੂੰ ਦਾਗਾਂ ਤੋਂ ਬਚਾਉਂਦੀ ਹੈ ਇਸ ਤਰ੍ਹਾਂ ਜੇ ਚਿਹਰੇ ਦੇ ਉੱਪਰ ਹੋਣ। ਤੇ ਇੱਕ ਮੋਇਸਚਰਾਈਜ਼ਰ ਵੀ ਸੀਗਾ, ਉਹ ਬਹੁਤ ਅੱਛਾ ਮੋਇਸਚਰਾਈਜ਼ਰ ਹੈ ਜੀ। ਪਲੀਜ਼ ਭੈਣਾਂ ਸਾਰੀਆਂ ਰਿਕੁਐਸਟ ਹੈ ਮੇਰੀ, ਇਹ ਐਵੇਂ ਨਹੀਂ ਵੀਡੀਓ ਪਾਈ ਮੈਂ, ਤੇ ਇਹਦੇ ਬਹੁਤ ਸਾਰੇ ਫਾਇਦੇ ਨੇ, ਠੀਕ ਹੈ। ਸੋ ਇਹ ਆਪਾਂ ਲਾ ਲਿਆ, ਇਹਨੂੰ ਆਪਾਂ ਦਸ ਮਿੰਟ, ਦਸ ਬਾਰਾਂ ਮਿੰਟ ਚਿਹਰੇ ਤੇ ਇਸੇ ਤਰ੍ਹਾਂ ਹੀ ਲਾ ਕੇ ਰੱਖਾਂਗੇ। ਜਿਹੜੇ ਬੱਚਿਆਂ ਦੇ, ਗਰਲਸ ਦੇ, ਬੋਆਏਜ਼ ਦੇ, ਹਨਾ, ਬੱਚਿਆਂ ਦੇ, ਮੇਰੇ ਖਿਆਲ ਹੈ ਬੇਟੇ ਬੇਟੀਆਂ ਦੇ ਜ਼ਿਆਦਾ ਆਉਂਦੇ ਨੇ ਮੈਨੂੰ ਇਸ ਤਰ੍ਹਾਂ ਦੇ ਕਮੈਂਟ, ਕਿਉਂਕਿ ਆਪਾਂ ਤਾਂ ਹੁਣ ਫੋੜੇ ਫਿੰਸੀਆਂ ਵਾਲੀ ਉਮਰ ਦੇ ਵਿੱਚੋਂ ਲੰਘ ਚੁੱਕੇ ਆ ਮੈਨੂੰ ਲੱਗਦਾ। ਤੇ ਗਰਲਸ ਦੇ ਜਾਂ ਬੋਆਏਜ਼ ਦੇ ਇਸ ਤਰ੍ਹਾਂ ਯੰਗ ਏਜ ਦੇ ਵਿੱਚ ਹੋ ਜਾਂਦੇ ਨੇ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਹੈਗੀ ਹੈ, ਠੀਕ ਹੈ ਜੀ। ਸੋ ਇਸ ਤਰ੍ਹਾਂ ਆਪਾਂ ਇਹਨੂੰ, ਮੈਨੂੰ ਹੁਣ ਦਿਖ ਨਹੀਂ ਰਿਹਾ, ਮੈਨੂੰ ਲੱਗਦਾ ਮੇਰੇ ਅੱਖਾਂ ਤੇ ਵੀ ਲੱਗ ਗਈ। ਲਓ, ਤੇ ਇਸ ਤਰ੍ਹਾਂ ਆਪਾਂ ਇਹਨੂੰ ਦਸ ਤੋਂ ਬਾਰਾਂ ਮਿੰਟ ਆ ਜਿਹੜੇ ਲਾ ਕੇ ਰੱਖਾਂਗੇ। ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਨੀ ਦੇਰ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਾਂ ਮਾਰ ਲੈਂਦੇ ਹਾਂ ਕਿ ਮੈਂ ਨਾ ਜਦੋਂ ਛੋਟੀ ਸੀਗੀ, ਮੈਨੂੰ ਲੱਗਦਾ ਉਦੋਂ ਮੈਂ ਥਰਡ ਫੋਰਥ ਦੇ ਵਿੱਚ ਪੜ੍ਹਦੀ ਹੋਊਂਗੀ, ਤੇ ਮੇਰੇ ਨਾ ਬਹੁਤ ਜ਼ਿਆਦਾ ਪੂਰੀ ਬਾਡੀ ਦੇ ਉੱਪਰ ਫੋੜੇ ਨਿਕਲੇ ਆਏ ਸੀਗੇ, ਬਹੁਤ ਜ਼ਿਆਦਾ ਫੋੜੇ ਹੋਏ ਸੀਗੇ। ਹੁਣ ਤਾਂ ਫੋੜੇ ਹੀ ਹੋਣੋਂ ਹਟ ਗਏ ਬੱਚਿਆਂ ਦੇ, ਮੈਨੂੰ ਲੱਗਦਾ ਹੁਣ ਨਹੀਂ ਫੋੜੇ ਹੁੰਦੇ ਹੈਗੇ। ਤੇ ਮੇਰੇ ਨਾ ਜੀ ਹੱਥਾਂ ਦੀਆਂ ਜਿਹੜੀਆਂ ਹਥੇਲੀਆਂ ਨੇ, ਇਹਨਾਂ ਦੇ ਉੱਪਰ ਵੀ ਨਿਕਲੇ ਸੀ। ਇੱਕ ਵਾਰੀ ਹੋਏ ਸੀ, ਮੈਨੂੰ ਯਾਦ ਹੈ, ਮੈਂ ਬਹੁਤ ਛੋਟੀ ਸੀਗੀ, ਤੇ ਬਾਹਰ ਤਾਂ ਹੋਣੇ ਹੀ ਹੋਣੇ ਸੀ, ਮੇਰੇ ਹੱਥਾਂ ਦੀਆਂ ਹਥੇਲੀਆਂ ਤੇ ਵੀ ਐਂ ਛਾਲੇ ਬਣ ਜਾਂਦੇ ਸੀਗੇ ਏਡੇ ਏਡੇ। ਤੇ ਉਦੋਂ ਨਾ ਬੀਬੀ ਨੇ ਮੈਨੂੰ ਇੱਕ ਚੀਜ਼ ਬਣਾ ਕੇ ਖਵਾਈ ਸੀਗੀ। ਬੀਬੀ ਨੇ ਮੈਨੂੰ ਚਾਸਕੂ ਰਲਾ ਕੇ ਦਿੱਤਾ ਸੀਗਾ, ਉਹ ਇੰਨਾ ਕੁ ਟੇਸਟੀ ਬਣਿਆ ਸੀਗਾ, ਉਹਦਾ ਟੇਸਟ ਆ ਜਿਹੜਾ ਮੈਂ ਹਜੇ ਤੱਕ ਨਹੀਂ ਭੁੱਲੀ। ਮੈਂ ਉਦੋਂ ਬਹੁਤ ਛੋਟੀ ਸੀਗੀ ਤੇ ਉਹ ਚਾਸਕੂ ਰਲਾ ਕੇ ਦਿੱਤਾ ਸੀਗਾ, ਉਹਦੇ ਨਾਲ ਜੀ ਮੈਨੂੰ ਕਦੇ ਵੀ ਫੋੜਾ ਫਿੰਸੀ ਨਹੀਂ ਹੋਇਆ। ਚਲੋ ਹੁਣ ਵੱਡੇ ਹੋ ਗਏ, ਫੋੜੇ ਫੋੜੇ ਦਾ ਕੀ ਹੋਣੇ, ਫਿੰਸੀਆਂ ਵੀ ਕਦੇ ਮੈਨੂੰ ਲੱਗਦਾ, ਮੈਨੂੰ ਨਹੀਂ ਯਾਦ ਵੀ ਮੇਰੇ ਫੇਸ ਦੇ ਉੱਪਰ ਕਦੇ ਕੋਈ ਇਸ ਤਰ੍ਹਾਂ ਫਿੰਸੀ ਨਿਕਲੀ ਹੋਊਗੀ ਜਿਵੇਂ ਲੋਕਾਂ ਦੇ ਨਿਕਲ ਆਉਂਦੀਆਂ ਨੇ ਫਿੰਸੀਆਂ, ਤੇ ਮੇਰੇ ਫੇਸ ਦੇ ਉੱਪਰ ਕਦੇ ਕੋਈ ਫਿੰਸੀ ਨਹੀਂ ਨਿਕਲੀ ਹੈਗੀ, ਹੈ ਨਾ। ਉਹ ਚਾਸਕੂ ਕਿਵੇਂ ਰਲਾਇਆ ਸੀ ਉਹ ਤਾਂ ਆਪਾਂ ਬੀਬੀ ਤੋਂ ਪੁੱਛ ਸਕਦੇ, ਬੀਬੀ ਉਹ ਹੀ ਦੱਸ ਸਕਦੀ ਹੈ। ਮੈਂ ਇੱਕ ਦਿਨ ਬੀਬੀ ਨੂੰ ਕਹਿ ਰਹੀ ਸੀ, ਮੈਂ ਕਿਹਾ ਬੀਬੀ ਚਾਸਕੂ ਤਾਂ ਫੇਰ ਰਲਾਉਣ ਨੂੰ ਖਾਣ ਨੂੰ ਜੀ ਕਰਦਾ ਕਿ ਮੈਨੂੰ ਤਾਂ ਉਹਦਾ ਟੇਸਟ ਹੀ ਨਹੀਂ ਭੁੱਲਿਆ, ਇੰਨਾ ਜ਼ਿਆਦਾ ਟੇਸਟੀ ਸੀਗਾ। ਸਰਦੀਆਂ ਦੇ ਵਿੱਚ ਆਪਾਂ ਜ਼ਰੂਰ ਲਾਵਾਂਗੇ, ਬਹੁਤ ਚੰਗਾ ਹੁੰਦਾ ਉਹ, ਯਾਨੀ ਖੂਨ ਦੀ ਸਫਾਈ ਕਰਦਾ ਜੀ, ਉਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਤੇ ਲਓ ਜੀ, ਦਸ ਤੋਂ ਬਾਰਾਂ ਮਿੰਟ ਆਪਾਂ ਇਹਨੂੰ ਲਾ ਕੇ ਰੱਖਦੇ ਹਾਂ, ਫਿਰ ਮਿਲਦੀ ਹਾਂ ਤੁਹਾਨੂੰ, ਫਿਰ ਇਹਨੂੰ ਚਿਹਰੇ ਨੂੰ ਕਿਵੇਂ ਸਾਫ਼ ਕਰਨਾ ਹੈ ਤੇ ਉਸ ਤੋਂ ਬਾਅਦ ਆਪਾਂ ਚਿਹਰੇ ਨੂੰ ਮੋਇਸਚਰਾਈਜ਼ ਕਰਾਂਗੇ, ਠੀਕ ਹੈ ਜੀ। ਤੇ ਬਿਲਕੁਲ ਵੀ ਤੁਹਾਡੀਆਂ ਜਿਹੜੀਆਂ ਫਿੰਸੀਆਂ ਵਗੈਰਾ ਉਹ ਹਟ ਜਾਣਗੀਆਂ, ਉਹਦੇ ਦਾਗ ਵੀ ਹਟ ਜਾਣਗੇ। ਲਓ ਜੀ, ਹੁਣ ਆਪਣਾ ਇਹ ਥੋੜਾ ਡਰਾਈ ਹੋ ਗਿਆ, ਬਹੁਤ ਜ਼ਿਆਦਾ ਡਰਾਈ ਵੀ ਨਹੀਂ ਕਰਨਾ ਆਪਾਂ, ਦਸ ਮਿੰਟ ਹੋ ਗਏ ਨੇ ਲੱਗੇ ਨੂੰ। ਤੇ ਹੁਣ ਆਪਾਂ ਇਹਨੂੰ ਕਿਵੇਂ ਸਾਫ਼ ਕਰਨਾ, ਥੋੜੀ ਜਿਹੀ ਕਾਟਨ ਹੈ ਜਿਹੜੀ ਉਹਨੂੰ ਗਿੱਲੀ ਕਰ ਲਿਆ ਆਪਾਂ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਉਤਾਰ ਦਾਂਗੇ।
ਲਓ, ਸਾਰਾ ਜਿਹੜਾ ਫੇਸ ਆਪਾਂ ਇਸ ਤਰ੍ਹਾਂ ਕਰਕੇ ਸਾਫ਼ ਕਰ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਵਾਸ਼ ਕਰ ਲੈਂਦੇ ਆ। ਸਿੰਪਲ ਪਾਣੀ ਨਾਲ ਹੀ ਵਾਸ਼ ਕਰਾਂਗੇ ਆਪਾਂ। ਜਦੋਂ ਤੁਹਾਡਾ ਫੇਸ ਹੈ ਜਿਹੜਾ ਬਿਲਕੁਲ ਡਰਾਈ ਹੋ ਜੇ ਤੇ ਉਸ ਤੋਂ ਬਾਅਦ ਇਹਨੂੰ ਮੋਇਸਚਰਾਈਜ਼ ਕਰਨਾ ਵੀ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਆਪਾਂ ਨਹੀਂ ਰੱਖਣਾ ਹੈਗਾ ਕਿ ਕੁਝ ਵੀ ਨਾ ਲਾਓ, ਹਨਾ। ਤੇ ਥੋੜੀ ਦੇਰ ਇਹ ਡਰਾਈ ਹੋ ਜਾਊਗਾ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਮੋਇਸਚਰਾਈਜ਼ ਕਰਾਂਗੇ। ਮੋਇਸਚਰਾਈਜ਼ਰ ਆਪਾਂ ਤੁਹਾਨੂੰ ਕੱਲ ਵਲੌਗ 'ਚ ਦੱਸਿਆ ਹੀ ਸੀਗਾ ਕਿ ਕਈ ਭੈਣਾਂ ਦੇ ਨਾ ਸਵਾਲ ਸੀ, ਜਿਵੇਂ ਹੁਣੇ ਚਰਨਜੀਤ ਭੈਣ ਨੇ ਦੇਹਰਾਦੂਨ ਤੋਂ, ਉਹ ਵਿਚਾਰੇ ਕਹਿੰਦੇ ਮੈਂ ਕਮੈਂਟ ਵੀ ਕਈ ਵਾਰੀ ਕੀਤਾ ਤੇ ਤੁਸੀਂ ਪੜ੍ਹਿਆ ਨਹੀਂਗਾ। ਕਈ ਵਾਰੀ ਨਾ ਆਈਡੀ ਤਾਂ ਪਤਾ ਨਹੀਂ ਹੁੰਦੀ, ਯਾਦ ਨਹੀਂ ਹੁੰਦੀ ਤੇ ਨਾਮ ਨਹੀਂ ਹੁੰਦਾ ਵਿੱਚ, ਹਨਾ। ਤੇ ਤੇ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਉਹਨਾਂ ਦਾ ਨਾਮ ਲੈ ਤਾ, ਚਰਨਜੀਤ ਭੈਣ ਨੇ ਦੇਹਰਾਦੂਨ ਤੋਂ। ਉਹਨਾਂ ਦਾ ਹੁਣੇ ਕਾਲ ਮੈਸੇਜ ਆਇਆ ਸੀਗਾ, ਉਹ ਕਹਿੰਦੇ ਵੀ ਤੁਸੀਂ ਗੁਲਾਬ ਦਾ ਅਰਕ ਕਿਹਾ ਸੀਗਾ, ਗੁਲਾਬ ਦਾ ਅਰਕ ਤੇ ਰੋਜ਼ ਵਾਟਰ ਸੇਮ ਹੀ ਹੁੰਦੇ ਨੇ। ਹਾਂਜੀ, ਕਈ ਹੋਰ ਭੈਣਾਂ ਦੇ ਵੀ ਇਹ ਡਾਊਟ ਸੀਗੇ, ਗੁਲਾਬ ਦਾ ਅਰਕ, ਗੁਲਾਬ ਜਲ ਜਾਂ ਰੋਜ਼ ਵਾਟਰ, ਉਹ ਸਾਰੇ ਸੇਮ ਹੀ ਹੁੰਦੇ ਨੇ, ਠੀਕ ਹੈ ਜੀ। ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਰੋਜ਼ ਵਾਟਰ ਕਹਿਣਾ ਸੀਗਾ ਮੈਂ ਤੇ ਮੈਂ ਗੁਲਾਬ ਦਾ ਅਰਕ ਕਹੀ ਗਈ, ਹੈ ਨਾ। ਤੇ ਲਓ ਜੀ, ਆਪਣਾ ਫੇਸ ਹੈ ਜਿਹੜਾ ਉਹ ਹੋ ਗਿਆ ਹੁਣ ਡਰਾਈ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਮੋਇਸਚਰਾਈਜ਼ ਕਰਦੇ ਹਾਂ, ਠੀਕ ਹੈ ਜੀ। ਮੋਇਸਚਰਾਈਜ਼ਰ ਆਪਾਂ ਗਲਿਸਰੀਨ ਤੇ ਰੋਜ਼ ਵਾਟਰ ਪਾ ਕੇ ਬਣਾਇਆ ਸੀਗਾ ਕੱਲ, ਬਹੁਤ ਅੱਛਾ ਹੈ, ਬਹੁਤ ਗਲੋ ਰਹਿੰਦਾ ਸਾਰਾ ਦਿਨ, ਤੇ ਤੁਸੀਂ ਉਹ ਜ਼ਰੂਰ ਬਣਾਇਓ, ਠੀਕ ਹੈ। ਚਲੋ ਆਪਾਂ ਅੰਦਰ ਚੱਲਦੇ ਹਾਂ ਜੀ ਹੁਣ। ਲਓ ਜੀ, ਪਹੁੰਚ ਗਏ ਆਪਾਂ ਹੁਣ ਤੇ ਉਹੀ ਮੋਇਸਚਰਾਈਜ਼ਰ ਆਪਣਾ ਜਿਹੜਾ ਆਪਾਂ ਪਹਿਲਾਂ ਲਿਆ ਸੀ, ਉਸੇ ਤਰ੍ਹਾਂ ਹੀ ਇੱਕ ਉਂਗਲ ਹੈ ਜਿਹੜੀ ਇਸ ਤਰ੍ਹਾਂ ਲਾ ਲਾਂਗੇ, ਲਾ ਕੇ ਤੇ ਆਪਾਂ ਹਥੇਲੀ ਦੇ ਉੱਪਰ ਇਦਾਂ ਪਾ ਲਾਂਗੇ ਤੇ ਆਪਣੇ ਫੇਸ ਦੇ ਉੱਪਰ ਇਸ ਤਰ੍ਹਾਂ ਅਪਲਾਈ ਕਰਾਂਗੇ, ਠੀਕ ਹੈ ਜੀ। ਤੇ ਜਿਹੜੀ ਵੈਸਲੀਨ ਆ ਉਹ ਵੀ ਐਂਟੀਸੈਪਟਿਕ ਹੈ ਤੇ ਜਿਹੜੀ ਹਲਦੀ ਆ ਉਹ ਵੀ ਐਂਟੀਸੈਪਟਿਕ ਹੈ। ਦੋਨੋਂ ਚੀਜ਼ਾਂ ਨੇ ਜਿਹੜੀਆਂ, ਦੋਨਾਂ ਨੇ ਆਪਣਾ ਕੰਮ ਕਰਨਾ ਹੈਗਾ। ਇੱਕ ਦਾ ਆਪਾਂ ਥੋੜਾ ਜਿਹਾ ਹਲਕਾ ਜਿਹਾ ਪੇਸਟ ਜਿਹਾ ਲਾ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਜਦੋਂ ਮੋਇਸਚਰਾਈਜ਼ਰ ਲਾਵਾਂਗੇ ਉਹ ਵੀ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰੂਗਾ ਤੇ ਕੋਈ ਵੀ ਫਿੰਸੀ ਜਾਂ ਕੋਈ ਦਾਗ ਹੈ ਜਿਹੜਾ ਉਹ ਤੁਹਾਡੇ ਚਿਹਰੇ ਤੇ ਨਹੀਂ ਰਹਿਣ ਦੇਊਗਾ। ਸੋ ਸਾਰੀਆਂ ਭੈਣਾਂ ਆਪਣੇ ਚਿਹਰੇ ਦਾ ਧਿਆਨ ਰੱਖੋ, ਸਾਰੀਆਂ ਬੱਚੀਆਂ ਆਪਣੇ ਚਿਹਰੇ ਦਾ ਧਿਆਨ ਰੱਖਿਓ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਸੋ ਆਪਣੇ ਚਿਹਰਾ ਮੋਹਰਾ ਜਿਹੜਾ ਉਹ ਵਧੀਆ ਬਣਾ ਕੇ ਰੱਖੋ, ਠੀਕ ਹੈ ਜੀ। ਜਦੋਂ ਸਾਡੇ ਚਿਹਰੇ ਤੇ ਕੋਈ ਦਾਗ ਧੱਬਾ ਜਾਂ ਕੋਈ ਫਿੰਸੀ ਹੁੰਦੀ ਹੈ ਨਾ, ਸਾਡੇ ਵਿੱਚ ਇੱਕ ਕੰਪਲੈਕਸ ਆ ਜਾਂਦਾ ਹੈ ਨਾ, ਆਪਾਂ ਬਾਰ-ਬਾਰ ਉਸੇ ਚੀਜ਼ ਨੂੰ ਦੇਖੀ ਜਾਂਦੇ ਹਾਂ। ਮੈਂ ਕਈ ਗਰਲਸ ਦੇਖੀਆਂ ਨੇ ਜਿਨ੍ਹਾਂ ਦੇ ਚਿਹਰੇ ਦੇ ਉੱਪਰ ਫਿੰਸੀਆਂ ਹੁੰਦੀਆਂ ਨੇ, ਉਹ ਸਾਰਾ ਦਿਨ ਐਵੇਂ ਹੀ ਹੱਥ ਮਾਰੀ ਜਾਂਦੀਆਂ ਨੇ, ਐ ਪੱਟੀ ਜਾਣਗੇ ਉਹਨੂੰ, ਪੱਟੀ ਜਾਣਗੀਆਂ, ਹਨਾ, ਕਿਉਂਕਿ ਆਪਾਂ ਨਾ ਥੋੜਾ ਜਿਹਾ ਕੰਪਲੈਕਸ ਦੇ ਵਿੱਚ ਹੁੰਨੇ ਆ ਤੇ ਆਪਾਂ ਨੂੰ ਉੱਥੇ ਹੀ ਆਪਣਾ ਹੱਥ ਬਾਰ-ਬਾਰ ਜਾਂਦਾ ਹੈ। ਸੋ ਪਹਿਲੀ ਗੱਲ ਤਾਂ ਫਿੰਸੀ ਹੈ ਜਿਹੜੀ, ਉਹਨੂੰ ਪੱਟੋ ਨਾ, ਤੇ ਫਿਰ ਉਹ ਦਾਗ ਉਹਦਾ ਜ਼ਰੂਰ ਹੀ ਪੈਂਦਾ ਹੈ, ਹਨਾ। ਤੇ ਜੇ ਤੁਸੀਂ ਪੱਟ ਹੀ ਲਿਆ, ਦਾਗ ਪੈ ਹੀ ਗਏ, ਤਾਂ ਇਹ ਦੋ ਚੀਜ਼ਾਂ ਜ਼ਰੂਰ ਅਪਲਾਈ ਕਰ ਲਓ, ਠੀਕ ਹੈ ਜੀ। ਤੇ ਬਹੁਤ ਘੱਟ ਚੀਜ਼ਾਂ ਦੇ ਨਾਲ ਮੈਂ ਤੁਹਾਨੂੰ ਜੋ ਵੀ ਦੱਸਦੀ ਹਾਂ, ਘਰ ਦੀਆਂ ਚੀਜ਼ਾਂ ਦੇ ਨਾਲ ਹੀ ਬਣਾਉਣਾ ਦੱਸਦੀ ਹਾਂ, ਚਾਹੇ ਮੋਇਸਚਰਾਈਜ਼ਰ ਦੱਸਿਆ, ਚਾਹੇ ਮੈਂ ਤੁਹਾਨੂੰ ਹਲਦੀ ਤੇ ਦੁੱਧ ਆ ਜਿਹੜਾ ਉਹ ਫੇਸ ਤੇ ਅਪਲਾਈ ਕਰਨਾ ਦੱਸਿਆ। ਇਹ ਫਿੰਸੀਆਂ ਤੋਂ ਹੈ। ਬਹੁਤ ਸਾਰੀਆਂ ਗਰਲਸ ਦੇ ਜਾਂ ਭੈਣਾਂ ਦੇ ਕਮੈਂਟ ਆ ਜਿਹੜੇ ਉਹ ਆ ਰਹੇ ਸੀਗੇ ਕਿ ਚਿਹਰੇ ਦੇ ਉੱਪਰ ਹੋਣ ਵਾਲੀਆਂ ਫਿੰਸੀਆਂ ਤੇ ਦਾਗ ਹੈ ਜਿਹੜੇ, ਉਹਦੇ ਲਈ ਕੁਝ ਜ਼ਰੂਰ ਦੱਸੋ। ਲਓ ਜੀ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਚੀਜ਼ ਬਹੁਤ ਪਸੰਦ ਆਊਗੀ। ਜ਼ਰੂਰ ਅਪਲਾਈ ਕਰਿਓ, ਕਰਕੇ ਤੇ ਜ਼ਰੂਰ ਦੱਸਿਓ, ਠੀਕ ਹੈ ਜੀ। ਚਲੋ ਵਲੌਗ ਦਾ ਇੱਥੇ ਕਰੀਏ ਐਂਡ। ਆਪਣਾ ਤਾਂ ਚਿਹਰਾ ਚਮਕ ਗਿਆ ਹੁਣ, ਤੇ ਫਿਰ ਮਿਲਦੇ ਹਾਂ ਕੱਲ ਨੂੰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।